ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਆਟਲ ਨਿਵਾਸੀਆਂ ਨੇ ਸੰਗਤੀ ਰੂਪ ਵਿੱਚ ਇਕੱਤਰ ਹੋ ਕੇ ਸਿੱਖ ਕੌਮ ਦੇ ਅੱਜ ਦੇ ਹਾਲਾਤਾਂ ਬਾਰੇ ਵਿਚਾਰਾਂ ਸਾਂਝੀਆਂ ਕੀਤੀਆਂ। ਅਸੀਂ ਇਸ ਸਿੱਟੇ ਤੇ ਪਹੁੰਚੇ ਕਿ ਜਦੋਂ ਤੋਂ badal ਜੁੰਡਲੀ ਪੰਜਾਬ ਉੱਤੇ ਕਾਬਜ਼ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਕੌਮ ਨੂੰ ਸਿਧਾਂਤਕ ਤੌਰ ਤੇ ਜਲੀਲ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਪਰਖਿਆ ਵੀ ਜਾ ਰਿਹਾ ਹੈ ਕਿ ਕੌਮ ਵਿੱਚ ਬਾਕੀ ਗੈਰਤ ਬਚੀ ਹੈ ਕਿ ਨਹੀਂ। ਕੌਮ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੀ ਸੀ, ਪਰ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸੌਦਾ ਸਾਧ ਵਰਗੇ ਮਕਾਰ ਜਿਹੇ ਇਨਸਾਨ ਅੱਗੇ ਝੁਕਾ ਦਿੱਤਾ। ਅਜੇ ਉਸ ਦੀ ਵਿਰੋਧਤਾ ਚੱਲ ਹੀ ਰਹੀ ਸੀ ਕਿ ਇਹਨਾਂ ਨੇ ਇੱਕ ਹੋਰ ਨਵਾਂ ਚੰਨ ਚਾੜ੍ਹ ਦਿੱਤਾ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਜੋ ਕਿ ਕੌਮ ਲਈ ਇੱਕ ਹੋਰ ਚੈਲੰਜ ਹੈ, ਜਿਸ ਨੂੰ ਕੌਮ ਨੇ ਕਬੂਲਦਿਆਂ ਸ਼ਾਂਤਮਈ ਮੋਰਚਾ ਲਾਇਆ ਤਾਂ ਉੱਥੇ ਵੀ ਕੌਮ ਨੂੰ ਅੱਤ ਦਾ ਜਲੀਲ ਕੀਤਾ ਜਾ ਰਿਹਾ ਹੈ। ਜਿੱਥੇ ਵਿਦੇਸ਼ੀ ਸਿੱਖ badal ਜੁੰਡਲੀ ਤੇ ਬਾਜ਼ ਅੱਖ ਰੱਖ ਰਹੇ ਹਨ, ਉੱਥੇ ਜਥੇਦਾਰਾਂ, ਪ੍ਰਚਾਰਕਾਂ ਅਤੇ ਡੇਰੇਦਾਰਾਂ ਨੂੰ ਜੋ ਇਸ ਸਮੇਂ ਸੰਘਰਸ਼ ਦਾ ਸਾਥ ਨਹੀਂ ਦੇ ਰਹੇ, ਉਹਨਾਂ ਤੇ ਵੀ ਖਾਲਸੇ ਦੀ ਪੂਰੀ ਨਿਗਾਹ ਹੈ। ਅਸੀਂ ਵਿਦੇਸ਼ੀ ਸੰਗਤ ਪਹਿਲਾਂ ਦੀ ਤਰ੍ਹਾਂ ਅੱਜ ਵੀ ਹਰ ਇੱਕ ਤਰ੍ਹਾਂ ਮਦਦ ਲਈ ਹਾਜ਼ਰ ਹਾਂ, ਪੰਥ ਦੇ ਫੈਸਲੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।